ਸ੍ਰੀ ਵਾਣੀ ਗੁਰੂ ਅੱਗੇ ਸੱਜਣ ਠੱਗ ਵਾਰੇ ਸਤਿਗੁਰੂ ਨੇ ਸੁਣਿਆ ਸੱਜਣ ਠੱਗ ਨੇ ਇੱਕ ਪਾਸੇ ਮਸਜਿਦ ਬਣਾਈ ਐ ਦੂਜੇ ਪਾਸੇ ਮੰਦਿਰ ਬਣਾਇਆ ਹੋਇਆ ਲੋਕ ਧਰਮ ਦੇ ਉੱਤੇ ਵਿਸ਼ਵਾਸ ਕਰਦੇ ਆ ਜੀ ਧਰਮ ਦੇ ਪਹਿਰਾਵੇ ਤੇ ਵਿਸ਼ਵਾਸ ਕਰਦੇ ਆ ਧਾਰਮਿਕ ਮੰਦਰਾਂ ਤੇ ਲੋਕ ਵਿਸ਼ਵਾਸ ਕਰਦੇ ਆ ਰੱਬ ਦਾ ਘਰ ਕਰਕੇ ਜਾਣਦੇ ਆ ਲੋਕ ਅੱਗੇ ਕੀ ਵੇਖਿਆ ਗੁਰੂ ਨਾਨਕ ਦੇ ਪਾਤਸ਼ਾਹ ਨੇ ਜਿਹੜੇ ਕੋਈ Hindu ਵੀਰ ਮੰਦਰ ਕਰਕੇ ਆਏ ਐ ਕਈ ਵੀਰ ਮਸੀਤ ਕਰਕੇ ਮੁਸਲਮਾਨ ਆਏ ਹੋਏ ਐ ਪਰ ਪਿਆਰਿਓ ਪਾਪੀ ਕਪਾਪ ਕਮਾਉਣ ਵਾਲੇ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ ਜੀ ਉਹਦੇ ਲਈ ਨਾ ਕੋਈ Hindu ਐ ਨਾ ਕੋਈ ਮੁਸਲਮਾਨ ਉਹਨੇ ਆਪਣਾ ਕਰਮ ਕਰੀ ਜਾਣਾ ਐ ਉਹਨੇ ਜੋ ਕਰਨਾ ਉਹ ਕਰਦਾ ਰਹਿੰਦਾ ਗੁਰੂ ਨਾਨਕ ਦੇਵ ਜੀ ਬਾਦਸ਼ਾਹ ਨੇ ਵੇਖਿਆ ਕਿ ਸੱਜਣ ਠੱਗ ਕੇਵਲ ਠੱਗੀ ਨਹੀਂ ਮਾਰਦਾ ਕਤਲ ਵੀ ਹੈ ਲੋਕਾਂ ਦੇ ਕਤਲ ਕਰਦਾ ਜਦੋਂ ਕੋਈ ਰਾਤ ਨੂੰ ਆ ਕੇ ਉਸ ਦੀ ਸਰਾਂ ਦੇ ਅੰਦਰ ਆ ਕੇ ਕੋਈ ਆਰਾਮ ਕਰਦਾ ਹੈ ਪਹਿਲਾਂ ਉਹ ਤੋਂ ਪੈਸੇ ਖੋਹ ਲੈਂਦਾ ਹੈ ਫਿਰ ਉਸ ਦਾ ਕਤਲ ਕਰਕੇ ਖੋ ਦੇ ਵਿੱਚ ਸੁੱਟ ਦਿੰਦਾ ਹੈ ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਕਤਲ ਕਰਦੀ ਨੂੰ ਲੋਕਾਂ ਦਾ ਖੂਨ ਡੋਲਦੀ ਨੂੰ ਮਾਇਆ ਪਿੱਛੇ ਪੈਸਿਆਂ ਪਿੱਛੇ ਤੇ ਪਿਆਰ ਇੱਕ ਦਿਨ ਸਮਾਂ ਆਉਂਦਾ ਗੁਰੂ ਨਾਨਕ ਦੇਵ ਪਾਤਸ਼ਾਹ ਇਸ ਦੀ ਜਗ੍ਹਾ ਚਲੇ ਗਏ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਬੈਠੇ ਐ ਸਾਹਮਣੇ ਸੱਜਣ ਠੱਗ ਝਾਕ ਝਾਤ ਲਾ ਕੇ ਬੈਠ ਜਾਂਦਾ ਕਿ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਸੁੱਤੇ ਹੋਣਗੇ ਮੈਂ ਇਹਨਾਂ ਦੀ ਜੇਬ ਵਿੱਚੋਂ ਪੈਸੇ ਚੁਰਾ ਕੇ ਤੇ ਕਤਲ ਕਰਾਂਗਾ ਗੁਰੂ ਨਾਨਕ ਦੇ ਪਾਤਸ਼ਾਹ ਜੀ ਬੈਠੇ ਆ ਸੱਜਣ ਠੱਗ ਸਾਹਮਣੇ ਬੈਠਾ ਗੁਰੂ ਨਾਨਕ ਦੇ ਪਾਤਸ਼ਾਹ ਉਡੀਕਦੇ ਰਹੇ ਇਹ ਕਦੋਂ ਡਿੱਗੇ ਆ ਕੇ ਤੇ ਪਿਆਰਿਓ ਸੱਜਣ ਠੱਗ ਇਹ ਉਡੀਕਦਾ ਰਿਹਾ ਕਿ ਗੁਰੂ ਨਾਨਕ ਕਦੋਂ ਸੌ ਜਾਵੇ ਸਮਾਂ ਥੋੜਾ ਜਾ ਬਤੀਤ ਹੋਇਆ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਮਰਦਾਨਿਆ ਬਾਣੀ ਆਈ ਹੈ ਜਦੋਂ ਆਪਾਂ ਸਾਖੀਆਂ ਪੜ੍ਹਦੇ ਆ ਨਾ ਜੀ ਪਿਆਰਿਓ ਉਸ ਸਮੇਂ ਸ਼ਬਦ ਆਉਂਦੇ ਆ ਮਰਦਾਨਿਆਂ ਬਾਣੀ ਆਈ ਐ ਰਵਾਬ ਜਾ ਗੁਰੂ ਨਾਨਕ ਦੇ ਪਾਤਸ਼ਾਹ ਨੇ ਕਿਹਾ ਰਵਾਬ ਵਜਾ ਭਾਈ ਮਰਦਾਨੇ ਨੇ ਰਵਾਬ ਵਜਾਈ ਕਹਿੰਦੇ ਬੋਲ ਸੰਨ ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਾਨਾ ਜਿੱਥੈ ਲੇਖੈ ਮੰਗੀਐ ਤਿੱਥੈ ਖੜੇ ਦਸਨ ਸੱਜਣਾ ਘੁੱਟ-ਘੁੱਟ ਜੀਆਂ ਖਾਵਣੇ ਬੱਗਾ ਨਾ ਕਹੀ ਆਨਾ ਚਿੱਟੇ ਕੱਪੜੇ ਪਾ ਕੇ ਕੋਈ ਸੰਤ ਨਹੀਂ ਬਣ ਜਾਂਦਾ ਮੈਨੂੰ ਮਾਫ਼ ਕਰਿਓ ਪਿਆਰਿਓ ਕੋਈ ਚਿੱਟਾ ਵਗਲਾ ਸਾਹਮਣੇ ਬਹਿ ਕੇ ਨੇਤਰ ਬੰਦ ਕਰਕੇ ਕਹੇ ਮੈਂ ਤੇ ਬਹੁਤ ਵੱਡਾ ਭਗਤ ਐ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆ ਬੱਗਾ ਵੱਗੇ ਕੱਪੜੇ ਤੀਰਥ ਮੰਝ ਵਸਾਨਾ ਘੁੱਟ-ਘੁੱਟ ਜੀਆਂ ਖਾਵਣੇ ਬੱਗਾ ਨਾ ਕਈਆ ਨਾ ਜਦੋਂ ਸਤਿਗੁਰੂ ਨੇ ਸ਼ਬਦ ਉਚਾਰਨ ਕੀਤਾ ਨਾ ਸੱਜਣ ਠੱਗ ਗੁਰੂ ਨਾਨਕ ਦੇ ਪਾਤਸ਼ਾਹ ਦੇ ਚਰਨਾਂ ਵਿੱਚ ਡਿੱਗ ਪਿਆ ਕਹਿਣ ਲੱਗਾ ਸਤਿਗੁਰੂ ਇਹ ਤੇ ਮੇਰੀ ਅਵਸਥਾ ਨੂੰ ਬਿਆਨ ਕਰ ਦਿੱਤਾ ਸਤਿਗੁਰੂ ਪਾਤਸ਼ਾਹ ਨੇ ਕੱਲੇ ਔਗਣ ਨੀ ਚਤਾਰੇ ਨਾਲ ਸਤਿਗੁਰੂ ਨੇ ਉਪਦੇਸ਼ ਵੀ ਦਿੱਤਾ ਕਹਿਣ ਲੱਗਿਆ ਮਾੜਾ ਕਰਮ ਛੱਡ ਕੇ ਉਹ ਕਰਮ ਕਰ ਜਿਹੜੇ ਕਰਮ ਤੇਰੇ ਸੱਜਣ ਬਣ ਜਾਣ ਜਿਹੜੇ ਕਰਮ ਤੇਰੇ ਮਿੱਤਰ ਬਣ ਜਾਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਐ ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਾਨਾ ਜਿੱਥੈ ਲੇਕੈ ਮੰਗੀਐ ਤਿੱਥੈ ਖੜੇ ਦਸਨ ਕਈ ਵਾਰ ਬੰਦਾ ਨਾ ਪਰਵਾਰ ਕਰਕੇ ਪਿਆਰੋ ਪਰਵਾਰ ਕਰਕੇ ਲੋਕਾਂ ਨਾਲ ਠਗੀਆਂ ਮਾਰਦਾ ਮੈਂ ਇੱਕ ਘਟਨਾ ਪਈ ਸੀ ਬਾਲਮੀਕ ਨਾਲ ਸੰਬੰਧ